ਮੇਰਾ ਵੈਸੇ ਰੀਅਲ ਨੇਮ ਨਵਦੀਪ ਹੈ ਤੇ ਮੈਂ ਇੱਕ ਇੰਜੀਨੀਅਰ ਹਾਂ।
ਜੀ।
ਜਦ Facebook 'ਤੇ ਕੋਈ ਆਈਡੀ ਬਣਾਉਂਦਾ ਹੈ ਤੇ ਚਾਹੁੰਦਾ ਨਹੀਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਵੀਡੀਓ ਪਾਣੀ ਹੈ ਤੇ ਪੇਰੈਂਟਸ ਨੂੰ, ਕਿਉਂਕਿ ਮੇਰੇ ਪਾਪਾ ਵੀ, ਮੰਮਾ ਪਾਪਾ ਵੀ they were active on, like they are active on social media, so ਇਹ ਸੀ ਕਿ ਉਹਨਾਂ ਨੂੰ ਕਿਤੇ ਪਤਾ ਨਾ ਲੱਗੇ, so that's why I changed my name to Naiqra. Movie ਦੇਖ ਕੇ ਹੀ ਪਤਾ ਲੱਗੇਗਾ।
Naiqra ਨਾਮ ਬਹੁਤ ਸੋਹਣਾ ਸੀ। ਚਲੋ ਕਈਆਂ ਤੋਂ ਚਲੋ ਲਿਖਣਾ ਵੀ ਨਹੀਂ ਆਏਗਾ, ਚਲੋ ਸੁਣਨ 'ਚ ਸੋਹਣਾ ਹੈਗਾ। ਤੇ ਤੁਸੀਂ ਕਿਹਾ ਕਿ ਆਪਣੇ ਪਰਿਵਾਰ ਦੇ ਸਾਰੇ ਜੀਆਂ ਦੇ ਅੱਖਰਾਂ ਨੂੰ ਜੋੜਨ ਤੋਂ ਬਾਅਦ ਕਿੰਨਾ ਕਿੰਨਾ ਦੇ ਜੀਆਂ ਨੂੰ ਅੱਖਰਾਂ ਨੂੰ ਜੋੜਿਆ ਤੇ ਕਿਉਂ ਇਹ ਸੋਚਿਆ ਕਿੰਨਾ ਨੇ ਸੀ?
ਮੇਰਾ ਵੈਸੇ ਰੀਅਲ ਨੇਮ ਨਵਦੀਪ ਹੈ ਤੇ ਮੈਂ ਇੱਕ ਇੰਜੀਨੀਅਰ ਹਾਂ ਤੇ ਮੈਂ ਸਿੰਗਿੰਗ ਜਦ ਵੈਸੇ ਮੈਨੂੰ ਬਚਪਨ ਤੋਂ ਸ਼ੌਂਕ ਸੀ, ਬਟ ਜਦ ਹੁੰਦਾ ਨਾ ਕਿ ਬੰਦਾ ਜਦ Facebook 'ਤੇ ਕੋਈ ਆਈਡੀ ਬਣਾਉਂਦਾ ਹੈ ਤੇ ਚਾਹੁੰਦਾ ਨਹੀਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਵੀਡੀਓ ਪਾਣੀ ਹੈ ਤੇ ਪੇਰੈਂਟਸ ਨੂੰ, ਕਿਉਂਕਿ ਮੇਰੇ ਪਾਪਾ ਵੀ, ਮੰਮਾ ਪਾਪਾ ਵੀ they were active on, like they are active on social media, so ਇਹ ਸੀ ਕਿ ਉਹਨਾਂ ਨੂੰ ਕਿਤੇ ਪਤਾ ਨਾ ਲੱਗੇ, so that's why I changed my name to Naiqra.
ਜੀ। ਕੀ ਪਾਈਏ?
Naiqra ਇੱਦਾਂ ਬਣਿਆ ਕਿ ਜਿਵੇਂ ਮੈਂ ਨਵਦੀਪ, ਮੇਰੇ ਪਾਪਾ ਦਾ ਨਾਮ ਇਕਬਾਲ ਸਿੰਘ ਜੀ, IQ, ਮੰਮਾ ਦਾ ਨਾਮ ਰਵਿੰਦਰ ਕੌਰ ਜੀ, RA, ਸੋ ਇਹ ਨਾਮ ਇੱਦਾਂ ਬਣਿਆ।
ਹੂੰ ਹੂੰ ਹੂੰ
ਬਸ ਉਦੋਂ ਇਹ ਸੀ ਕਿ ਉਹਨਾਂ ਦੀ ਬਲੇਸਿੰਗਸ ਵੀ ਚਾਹੁੰਦੀ ਸੀ, ਪਰ ਇਹ ਵੀ ਨਹੀਂ ਚਾਹੁੰਦੀ ਸੀ ਉਹਨਾਂ ਨੂੰ ਪਤਾ ਲੱਗੇ, ਸੋ ਇਹ ਨਾਮ ਇੱਦਾਂ ਬਣਿਆ।
ਹੂੰ। ਅੱਛਾ, ਮਤਲਬ ਮਾਂ ਪਿਓ ਹਮੇਸ਼ਾ ਇਹ ਚਾਹੁੰਦੇ ਹੁੰਦੇ ਨੇ ਜਦੋਂ ਬੱਚਾ ਪੜ੍ਹ ਰਿਹਾ ਹੁੰਦਾ ਕਿ ਆਰਟਿਸਟ ਤੋਂ ਹਰ ਕੋਈ ਡਰਦਾ ਕਿ ਆਰਟਿਸਟ ਲਾਈਨ ਜਿਹੜੀ ਹੈਗੀ ਹੈ ਉਹ ਇੱਕ ਸੁਪਨੇ ਤਾਂ ਬਹੁਤ ਵੱਡੇ ਵੱਡੇ ਦਿਖਾਉਂਦੀ ਹੈ, ਕਈ ਵਾਰੀ ਉਹਨਾਂ ਸੁਪਨਿਆਂ ਦੇ ਵਿੱਚ ਕਈ ਦਲਦਲ ਦਾ ਸ਼ਿਕਾਰ ਹੋ ਜਾਂਦੇ ਨੇ।
ਹਾਂਜੀ
ਕੁੜੀਆਂ ਨੂੰ ਖਾਸ ਕਰਕੇ ਮਾਂ ਪਿਓ ਸੋਚਦਾ ਹੀ ਹੈ।
ਹਾਂਜੀ, ਹਰ ਪੇਰੈਂਟ ਨੂੰ ਇਹੀ ਹੁੰਦਾ ਕਿ ਸਾਡਾ ਬੱਚਾ ਆਪਣੇ ਪੈਰਾਂ 'ਤੇ ਸਟੈਂਡ ਕਰੇ ਤੇ ਉਹਨਾਂ ਨੂੰ ਇਹ ਮਤਲਬ ਨਹੀਂ ਹੁੰਦਾ ਇਸ ਤੋਂ ਕਿ ਉਹ ਕੀ ਕਰਨਾ ਚਾਹੁੰਦਾ, ਬਟ ਇਹ ਹੈ ਕਿ ਸੈਂਸ ਆਫ ਸਿਕਿਉਰਿਟੀ।
ਮਤਲਬ ਸਮਾਜਿਕ ਤੌਰ 'ਤੇ ਵੀ ਇੱਕ ਹੁੰਦਾ ਵੀ ਅਸੀਂ ਸਮਾਜ ਨੂੰ ਕੀ ਦੱਸਾਂਗੇ, ਇੱਕ ਲੋਕਾਂ ਦੇ ਅੰਦਰ ਪਰਸੈਪਸ਼ਨ ਹੈਗੀ ਹੈ।
ਹਾਂਜੀ
ਅਸੀਂ ਪੰਜਾਬ ਦੀ ਗੱਲ ਕਰੀਏ, ਜਿਹੜੇ ਏਰੀਏ 'ਚੋਂ ਅਸੀਂ ਬਿਲੋਂਗ ਕਰਦੇ ਹਾਂ।
ਹਾਂਜੀ, ਇੱਕ ਸੈਂਸ ਆਫ ਸਿਕਿਉਰਿਟੀ ਦਾ ਹੁੰਦਾ ਹੈ। ਸਭ ਤੋਂ ਵੱਡਾ ਮੁੱਦਾ ਇਹ ਹੁੰਦਾ ਕਿ ਇਸ 'ਚ ਸਿਕਿਉਰਿਟੀ ਰਹੇਗੀ ਬੱਚੇ ਦੀ ਕਿ ਨਹੀਂ ਰਹੇਗੀ, ਮਤਲਬ ਬਸ ਇਹੀ ਹੈ।
ਹੂੰ ਹੂੰ। ਪਰ ਇਹ ਹੈਗਾ ਕਿ ਬੱਚੇ ਅੱਜ ਕੱਲ੍ਹ ਦੇ ਸਮੇਂ 'ਚ ਬੱਚਿਆਂ ਨੂੰ ਪੁੱਛਣਾ ਬਹੁਤ ਜ਼ਰੂਰੀ ਹੈਗਾ, ਤੁਹਾਡਾ ਖੁਸ਼ੀ ਕਿਸ ਕੰਮ ਨੂੰ ਕਰਕੇ ਮਿਲਦੀ? ਕਹਿੰਦੇ ਨੇ ਕਿ ਉਹਦੇ ਵਿੱਚ ਹੀ ਸੁੱਖ ਹੁੰਦਾ, ਸਭ ਤੋਂ ਵੱਡੀ ਗੱਲ ਕਰੀਏ ਤਾਂ।
ਹਾਂਜੀ, ਨਹੀਂ, ਹੁਣ ਤਾਂ ਅੱਜ ਕੱਲ੍ਹ ਪੇਰੈਂਟਸ ਬਹੁਤ ਜ਼ਿਆਦਾ ਹੀ ਸਪੋਰਟਿਵ ਹੋ ਗਏ ਨੇ ਹੁਣ।
ਸਪੋਰਟਿਵ ਨੇ।
ਮਤਲਬ ਮੈਨੂੰ ਲੱਗਦਾ ਕਿ ਹੁਣ like they are more towards ਕਿ ਹਾਂ, ਜੋ ਬੱਚਾ ਚਾਹੁੰਦਾ ਹੈ ਉਹੀ ਹੋਏ, ਕਿਉਂਕਿ ਉਹਦੇ ਨਾਲ ਉਹ ਆਪਣੀ 100% ਐਫੀਸ਼ੀਐਂਸੀ ਦੇ ਪਾਏਗਾ।
ਹੂੰ
ਜੇ ਤੁਸੀਂ ਮਨ ਮੁਤਾਬਿਕ ਨਹੀਂ ਚੀਜ਼ਾਂ ਕਰਦੇ, ਫਿਰ ਪਤਾ ਹੀ ਹੈ ਕਿ ਇੱਕ ਰੋਬੋਟ ਜਿਹੀ ਜ਼ਿੰਦਗੀ ਬਣ ਜਾਂਦੀ ਹੈ, ਕੰਮ 'ਤੇ ਜਾਣਾ, ਵਾਪਿਸ ਆਉਣਾ, ਕੰਮ 'ਤੇ ਜਾਣਾ, ਇਹੀ ਰਹਿ ਜਾਂਦਾ।
ਹੂੰ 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 ਹੂੰ।
ਮੇਰਾ ਵੈਸੇ ਰੀਅਲ ਨੇਮ ਨਵਦੀਪ ਹੈ ਤੇ ਮੈਂ ਇੱਕ ਇੰਜੀਨੀਅਰ ਹਾਂ।
ਜੀ।
ਜਦ Facebook 'ਤੇ ਕੋਈ ਆਈਡੀ ਬਣਾਉਂਦਾ ਹੈ ਤੇ ਚਾਹੁੰਦਾ ਨਹੀਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਵੀਡੀਓ ਪਾਣੀ ਹੈ ਤੇ ਪੇਰੈਂਟਸ ਨੂੰ, ਕਿਉਂਕਿ ਮੇਰੇ ਪਾਪਾ ਵੀ, ਮੰਮਾ ਪਾਪਾ ਵੀ they were active on, like they are active on social media, so ਇਹ ਸੀ ਕਿ ਉਹਨਾਂ ਨੂੰ ਕਿਤੇ ਪਤਾ ਨਾ ਲੱਗੇ, so that's why I changed my name to Naiqra.
ਕੀ ਪਾਈਏ?
Movie ਦੇਖ ਕੇ ਹੀ ਪਤਾ ਲੱਗੇਗਾ।
Naiqra ਨਾਮ ਬਹੁਤ ਸੋਹਣਾ ਸੀ। ਚਲੋ ਕਈਆਂ ਤੋਂ ਚਲੋ ਲਿਖਣਾ ਵੀ ਨਹੀਂ ਆਏਗਾ, ਚਲੋ ਸੁਣਨ 'ਚ ਸੋਹਣਾ ਹੈਗਾ। ਤੇ ਤੁਸੀਂ ਕਿਹਾ ਕਿ ਆਪਣੇ ਪਰਿਵਾਰ ਦੇ ਸਾਰੇ ਜੀਆਂ ਦੇ ਅੱਖਰਾਂ ਨੂੰ ਜੋੜਨ ਤੋਂ ਬਾਅਦ ਕਿੰਨਾ ਕਿੰਨਾ ਦੇ ਜੀਆਂ ਨੂੰ ਅੱਖਰਾਂ ਨੂੰ ਜੋੜਿਆ ਤੇ ਕਿਉਂ ਇਹ ਸੋਚਿਆ ਕਿੰਨਾ ਨੇ ਸੀ?
ਮੇਰਾ ਵੈਸੇ ਰੀਅਲ ਨੇਮ ਨਵਦੀਪ ਹੈ ਤੇ ਮੈਂ ਇੱਕ ਇੰਜੀਨੀਅਰ ਹਾਂ ਤੇ ਮੈਂ ਸਿੰਗਿੰਗ ਜਦ ਵੈਸੇ ਮੈਨੂੰ ਬਚਪਨ ਤੋਂ ਸ਼ੌਂਕ ਸੀ, ਬਟ ਜਦ ਹੁੰਦਾ ਨਾ ਕਿ ਬੰਦਾ ਜਦ Facebook 'ਤੇ ਕੋਈ ਆਈਡੀ ਬਣਾਉਂਦਾ ਤੇ ਚਾਹੁੰਦਾ ਨਹੀਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਵੀਡੀਓ ਪਾਣੀ ਹੈ ਤੇ ਪੇਰੈਂਟਸ ਨੂੰ, ਕਿਉਂਕਿ ਮੇਰੇ ਪਾਪਾ ਵੀ, ਮੰਮਾ ਪਾਪਾ ਵੀ they were active on like they are active on social media, so ਇਹ ਸੀ ਕਿ ਉਹਨਾਂ ਨੂੰ ਕਿਤੇ ਪਤਾ ਨਾ ਲੱਗੇ, so that's why I changed my name to Naiqra.
ਜੀ। ਹੂੰ। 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 ਕੀ ਪਾਈਏ? ਹੂੰ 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 ਹੂੰ
Naiqra ਇੱਦਾਂ ਬਣਿਆ ਕਿ ਜਿਵੇਂ ਮੈਂ ਨਵਦੀਪ, ਮੇਰੇ ਪਾਪਾ ਦਾ ਨਾਮ ਇਕਬਾਲ ਸਿੰਘ ਜੀ, IQ, ਮੰਮਾ ਦਾ ਨਾਮ ਰਵਿੰਦਰ ਕੌਰ ਜੀ, RA, ਸੋ ਇਹ ਨਾਮ ਇੱਦਾਂ ਬਣਿਆ।
ਹੂੰ ਹੂੰ ਹੂੰ
ਬਸ ਉਦੋਂ ਇਹ ਸੀ ਕਿ ਉਹਨਾਂ ਦੀ ਬਲੇਸਿੰਗਸ ਵੀ ਚਾਹੁੰਦੀ ਸੀ, ਪਰ ਇਹ ਵੀ ਨਹੀਂ ਚਾਹੁੰਦੀ ਸੀ ਉਹਨਾਂ ਨੂੰ ਪਤਾ ਲੱਗੇ, ਸੋ ਇਹ ਨਾਮ ਇੱਦਾਂ ਬਣਿਆ।
ਹੂੰ। ਅੱਛਾ, ਮਤਲਬ ਮਾਂ ਪਿਓ ਹਮੇਸ਼ਾ ਇਹ ਚਾਹੁੰਦੇ ਹੁੰਦੇ ਨੇ ਜਦੋਂ ਬੱਚਾ ਪੜ੍ਹ ਰਿਹਾ ਹੁੰਦਾ ਕਿ ਆਰਟਿਸਟ ਤੋਂ ਹਰ ਕੋਈ ਡਰਦਾ ਕਿ ਆਰਟਿਸਟ ਲਾਈਨ ਜਿਹੜੀ ਹੈਗੀ ਹੈ ਉਹ ਇੱਕ ਸੁਪਨੇ ਤਾਂ ਬਹੁਤ ਵੱਡੇ ਵੱਡੇ ਦਿਖਾਉਂਦੀ ਹੈ, ਕਈ ਵਾਰੀ ਉਹਨਾਂ ਸੁਪਨਿਆਂ ਦੇ ਵਿੱਚ ਕਈ ਦਲਦਲ ਦਾ ਸ਼ਿਕਾਰ ਹੋ ਜਾਂਦੇ ਨੇ।
ਹਾਂਜੀ
ਕੁੜੀਆਂ ਨੂੰ ਖਾਸ ਕਰਕੇ ਮਾਂ ਪਿਓ ਸੋਚਦਾ ਹੀ ਹੈ।
ਹਾਂਜੀ, ਹਰ ਪੇਰੈਂਟ ਨੂੰ ਇਹੀ ਹੁੰਦਾ ਕਿ ਸਾਡਾ ਬੱਚਾ ਆਪਣੇ ਪੈਰਾਂ 'ਤੇ ਸਟੈਂਡ ਕਰੇ ਤੇ ਉਹਨਾਂ ਨੂੰ ਇਹ ਮਤਲਬ ਨਹੀਂ ਹੁੰਦਾ ਇਸ ਤੋਂ ਕਿ ਉਹ ਕੀ ਕਰਨਾ ਚਾਹੁੰਦਾ, ਬਟ ਇਹ ਹੈ ਕਿ ਸਿਕਸ ਸੈਂਸ ਆਫ ਸਿਕਿਉਰਿਟੀ।
ਮਤਲਬ ਸਮਾਜਿਕ ਤੌਰ 'ਤੇ ਵੀ ਇੱਕ ਹੁੰਦਾ ਵੀ ਅਸੀਂ ਸਮਾਜ ਨੂੰ ਕੀ ਦੱਸਾਂਗੇ, ਇੱਕ ਲੋਕਾਂ ਦੇ ਅੰਦਰ ਪਰਸੈਪਸ਼ਨ ਹੈਗੀ ਹੈ।
ਹਾਂਜੀ
ਅਸੀਂ ਪੰਜਾਬ ਦੀ ਗੱਲ ਕਰੀਏ, ਜਿਹੜੇ ਏਰੀਏ 'ਚੋਂ ਅਸੀਂ ਬਿਲੋਂਗ ਕਰਦੇ ਹਾਂ।
ਹਾਂਜੀ, ਇੱਕ ਸੈਂਸ ਆਫ ਸਿਕਿਉਰਿਟੀ ਦਾ ਹੁੰਦਾ, ਸਭ ਤੋਂ ਵੱਡਾ ਮੁੱਦਾ ਇਹ ਹੁੰਦਾ ਕਿ ਇਸ 'ਚ ਸਿਕਿਉਰਿਟੀ ਰਹੇਗੀ ਬੱਚੇ ਦੀ ਕਿ ਨਹੀਂ ਰਹੇਗੀ, ਮਤਲਬ ਬਸ ਇਹੀ ਹੈ।
ਹੂੰ ਹੂੰ। ਪਰ ਇਹ ਪਰ ਇਹ ਹੈਗਾ ਕਿ ਬੱਚੇ ਅੱਜ ਕੱਲ੍ਹ ਦੇ ਸਮੇਂ 'ਚ ਬੱਚਿਆਂ ਨੂੰ ਪੁੱਛਣਾ ਬਹੁਤ ਜ਼ਰੂਰੀ ਹੈਗਾ, ਤੁਹਾਡਾ ਖੁਸ਼ੀ ਕਿਸ ਕੰਮ ਨੂੰ ਕਰਕੇ ਮਿਲਦੀ? ਕਹਿੰਦੇ ਨੇ ਕਿ ਉਹਦੇ ਵਿੱਚ ਹੀ ਸੁੱਖ ਹੁੰਦਾ, ਸਭ ਤੋਂ ਵੱਡੀ ਗੱਲ ਕਰੀਏ ਤਾਂ।
ਹਾਂਜੀ, ਨਹੀਂ ਹੁਣ ਤਾਂ ਅੱਜ ਕੱਲ੍ਹ ਪੇਰੈਂਟਸ ਬਹੁਤ ਜ਼ਿਆਦਾ ਹੀ ਸਪੋਰਟਿਵ ਹੋ ਗਏ ਨੇ ਹੁਣ।
ਸਪੋਰਟਿਵ ਨੇ।
ਮਤਲਬ ਮੈਨੂੰ ਲੱਗਦਾ ਕਿ ਹੁਣ like they are more towards ਕਿ ਹਾਂ, ਜੋ ਬੱਚਾ ਚਾਹੁੰਦਾ ਹੈ ਉਹੀ ਹੋਏ, ਕਿਉਂਕਿ ਉਹਦੇ ਨਾਲ ਉਹ ਆਪਣੀ 100% ਐਫੀਸ਼ੀਐਂਸੀ ਦੇ ਪਾਏਗਾ।
ਹੁਣ ਤਾਂ। ਹੂੰ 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 ਹੂੰ
ਜੇ ਤੁਸੀਂ ਮਨ ਮੁਤਾਬਿਕ ਨਹੀਂ ਚੀਜ਼ਾਂ ਕਰਦੇ, ਫਿਰ ਪਤਾ ਹੀ ਹੈ ਕਿ ਇੱਕ ਰੋਬੋਟ ਜਿਹੀ ਜ਼ਿੰਦਗੀ ਬਣ ਜਾਂਦੀ ਹੈ, ਕੰਮ 'ਤੇ ਜਾਣਾ, ਵਾਪਿਸ ਆਉਣਾ, ਕੰਮ 'ਤੇ ਜਾਣਾ, ਇਹੀ ਰਹਿ ਜਾਂਦਾ।
ਹੂੰ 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 ਹੂੰ।